ਬਾਰਡਰ ਦੀ ਕੰਡਿਆਲੀ ਤਾਰ ਟੱਪ ਕੇ ਖੇਤੀ ਕਰਨ ਗਏ ਕਿਸਾਨ ਦੀ ਮੌਤ ਹੋ ਗਈ ਹੈ। ਕਿਸਾਨ ਤਾਰਾਂ ਪਾਰ ਕਰਕੇ ਪਾਕਿਸਤਾਨ ਵਾਲੇ ਪਾਸੇ ਆਪਣੇ ਖੇਤਾਂ 'ਚ ਕੰਮ ਕਰਨ ਗਿਆ ਸੀ, ਪਰ ਖਬਰ ਮਿਲੀ ਕਿ ਕਿਸਾਨ ਸਤਲੁਜ ਦੇ ਪਾਣੀ 'ਚ ਰੁੜ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਤੇ ਫਿਰੋਜ਼ਪੁਰ ਦੇ ਮਮਦੋਟ 'ਚ ਪਿੰਡ ਦੋਨਾ ਤੇਲੂਮਲ ਦਾ ਅਮਰੀਕ ਸਿੰਘ ਆਪਣੇ ਤਿੰਨ ਹੋਰ ਸਾਥੀਆਂ ਨਾਲ ਤਾਰੋਂ ਪਾਰ ਖੇਤੀ ਕਰਨ ਗਿਆ ਸੀ। ਪਿੰਡ ਵਾਸੀਆਂ ਮੁਤਾਬਕ ਸਤਲੁਜ 'ਚ ਅਚਾਨਕ 3-4 ਫੁੱਟ ਪਾਣੀ ਵੱਧ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ।
ਕੀ ਨਾਮ ਤੁਹਾਡਾ ਜੀ?
ਸਵਰਨ ਸਿੰਘ ਜੀ।
ਸਵਰਨ ਸਿੰਘ, ਤੁਸੀਂ ਵੀ ਗਏ ਸੀ ਨਾਲ ਹੀ?
ਹਾਂ, ਮੈਂ ਅੱਗੇ ਸਾਂ ਤੇ ਉਹ ਮੇਰੇ ਮਗਰ ਸੀ।
ਅੱਛਾ, ਅੱਛਾ, ਤੁਸੀਂ ਕਿਵੇਂ ਨਾਲ ਹੀ ਗਏ ਸੀ?
ਨਹੀਂ, ਸਵੇਰੇ ਤਾਂ ਅਸੀਂ ਅੱਡੋ ਅੱਡ ਗਏ ਆ।
ਹਾਂ, ਹਾਂ।
ਤੇ ਜਦੋਂ ਆਉਂਦੇ ਆਏ ਆ ਨਾ, ਤੇ ਅਸੀਂ ਚਾਰ ਬੰਦੇ ਪਾਣੀ ਦੇ ਲੱਕ ਲੱਕ ਪਾਣੀ ਤੇ ਅਸੀਂ ਆਖਿਆ ਵਿੱਚੋਂ ਦੀ ਲੰਘ ਜਾਂਦੇ ਆ।
ਹਾਂ, ਹਾਂ। ਤੁਹਾਡੀ ਵੀ ਉਧਰ ਜ਼ਮੀਨ ਹੈ?
ਹਾਂ, ਸਾਡੀ ਵੀ ਉੱਥੇ ਜ਼ਮੀਨ ਹੈ।
ਅੱਛਾ, ਤੁਸੀਂ ਵੀ ਨਾਲ
ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ।
ਅੱਛਾ।
ਤੇ ਜਦੋਂ ਰਸਤੇ ਦੇ ਵਿੱਚ ਨਾ, ਜਦੋਂ ਅਸੀਂ ਰੱਸਾ ਫੜਿਆ ਤੇ ਅਸੀਂ ਦੋਵੇਂ ਹੀ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ।
ਹਾਂ, ਹਾਂ।
ਦੋਵਾਂ ਦੇ ਇੰਨਾ ਰੋੜ੍ਹ ਪਾਣੀ ਦਾ। ਤੇ ਉਹ ਮੈਨੂੰ ਆਂਹਦਾ, "ਬਾਬਾ ਪਿੱਛਾਂ ਚੱਲੀਏ।" ਮੈਂ ਕਿਹਾ, "ਤੂੰ ਪਿੱਛੇ ਮੁੜ ਜਾ।"
ਅੱਛਾ।
ਹੈਂ? ਉਹ ਪਿੱਛੇ ਮੁੜ ਗਿਆ।
ਹਾਂ, ਹਾਂ।
ਉਹ ਪਿੱਛੇ ਮੁੜ ਗਿਆ, ਪਿੱਛਾਂ ਜਾ ਕੇ ਮੈਂ ਉਹਨੂੰ ਵੇਖਿਆ, ਏਡੇ ਏਡੇ ਪਾਣੀ ਚ ਅੱਪੜ ਗਿਆ ਉਹ। ਬਾਅਦ ਦੇ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਭਾਣਾ ਵਾਪਰਿਆ, ਫਿਰ ਮੇਰੇ ਅੱਗੇ ਤਾਂ ਮੈਨੂੰ ਵੀ ਆ ਵੇਖੋ, ਮੈਨੂੰ ਵੀ ਬੜੀਆਂ ਆਹ ਰਗੜਾਂ ਲੱਗੀਆਂ ਨੇ, ਆਹ ਸਾਰੀਆਂ ਰੱਸੇ ਨਾਲ ਵੱਢ ਵੱਢ ਕੇ।
ਤੁਸੀਂ ਵੀ ਜ਼ਖਮੀ ਹੋਏ?
ਹਾਂ, ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਰੱਸੇ ਦੇ ਨਾਲ ਹੀ ਆਵੇ ਸਾਰੀ।
ਕੀ ਰੱਸਾ ਖਿੱਚ ਕੇ ਲੈ ਗਿਆ ਤੁਹਾਨੂੰ? ਰੱਸਾ ਖਿੱਚ ਕੇ?
ਰੱਸਾ ਤਾਂ ਸਾਨੂੰ ਬਚਾ ਗਿਆ ਕਿ।
ਹਾਂ, ਹਾਂ।
ਰੱਸੇ ਨੂੰ ਫੜ ਕੇ ਤੇ ਬਚਿਆ, ਨਹੀਂ ਤੇ ਪਾਣੀ ਰੋੜ੍ਹਦਾ ਸੀ।
ਹਾਂ, ਹਾਂ।
ਉਹ ਫਿਰ ਅਸੀਂ, ਉਹ ਪਿੱਛੇ ਚਲਾ ਗਿਆ। ਮੈਂ ਤਾਂ ਜਦੋਂ ਬੇਸੁਰਤ ਹੋ ਕੇ ਬਾਹਰ ਨਿਕਲ ਆਇਆ, ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਵੀ ਕਟਾ ਲਈ। ਸਾਹਿਬ ਮੈਨੂੰ ਆਂਹਦਾ, "ਇਹ ਤੁਹਾਡਾ ਬੰਦਾ ਇੱਕ ਰੁੜ੍ਹ ਗਿਆ।" ਮੈਂ ਕਿਹਾ, "ਅਮਰੀਕ ਸਿੰਘ ਹੈਗਾ ਸੀ ਮਗਰ, ਉਹ ਤਾਂ ਪਿੱਛਾਂ ਮੁੜ ਗਿਆ। ਹੋਰ ਤਾਂ ਬੰਦਾ ਹੀ ਕੋਈ ਨਹੀਂ ਸੀ।" ਉਹ ਆਂਹਦਾ, "ਨਹੀਂ, ਉਹ ਬੰਦਾ ਰੁੜ੍ਹ ਗਿਆ।" ਫਿਰ ਮੈਂ ਇੱਥੋਂ ਫਿਰ ਦੁਬਾਰਾ ਗਿਆ। ਫਿਰ ਅਸੀਂ ਸਾਰਾ ਦਰਿਆ ਵਹਿੰਦੇ ਫਿਰੇ ਹਾਂ।
ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ, ਕਿਸ ਤਰ੍ਹਾਂ ਨਿਕਲੇ?
ਅਸੀਂ ਤਾਂ ਰੱਸੇ ਨੂੰ ਫੜ ਕੇ ਨਿਕਲੇ।
ਹਾਂ, ਹਾਂ।
ਰੱਸਾ ਉਹਨੇ ਵੀ ਫੜਿਆ ਸੀ।
ਅੱਛਾ।
ਪਰ ਉਹਨੂੰ ਕੋਈ ਤਰਨ ਦੀ ਵੀ ਦਿੱਕਤ ਸੀ।
ਹਾਂ, ਹਾਂ।
ਤੇ ਉਹ ਖਰੇ ਕੁਮਾਰ ਆਈ ਅੰਨੋਂ ਦੀ ਜਿਹੜੀ ਅਜਲ ਜਿਵੇਂ ਵੀ, ਨਹੀਂ ਤੇ ਅੱਗੇ ਵੀ ਅੱਗ ਲੱਕ ਲੱਕ ਪਾਣੀ ਦੇ ਵਿੱਚ ਬੰਦਾ ਡੁੱਬਣਾ ਕੋਈ ਸੌਖੀ ਨਹੀਂ ਡੁੱਬਦੇ, ਭਾਵੇਂ ਨਾ ਵੀ ਤਰਦਾ ਹੋਵੇ।
ਠੀਕ।
ਬਾਕੀ ਚਲੋ ਮਹਾਰਾਜ ਨੇ ਉਹਦੇ ਘਰ ਉਹਦਾ ਬਹਿ ਗਿਆ ਵਿਚਾਰੇ ਦਾ, ਘਰ ਉਹਦੇ ਨਾਲ ਸੀ। ਬਹੁਤ ਮਾੜਾ ਹੋਇਆ। ਨਿੱਕੇ ਨਿੱਕੇ ਬੱਚੇ ਨੇ ਉਹਦੇ।
ਤੇ ਮ੍ਰਿਤਕ ਦੇ ਬੇਟੇ ਮੁਤਾਬਕ ਭਾਰਤ ਪਾਕ ਬਾਰਡਰ ਦੇ ਗੇਟ ਨੰਬਰ 195/1 ਰਾਹੀਂ ਕਿਸਾਨ ਅਮਰੀਕ ਸਿੰਘ ਆਪਣੇ ਖੇਤਾਂ 'ਚ ਗਿਆ ਸੀ ਅਤੇ ਸ਼ਾਮ ਨੂੰ ਵਾਪਸੀ ਦੌਰਾਨ ਦਰਿਆ ਪਾਰ ਕਰਦੇ ਸਮੇਂ ਰੱਸਾ ਟੁੱਟਣ ਜਾਂ ਫਿਰ ਪੈਰ ਤਿਲਕਣ ਕਾਰਨ ਉਸ ਨਾਲ ਇਹ ਹਾਦਸਾ ਵਾਪਰਿਆ, ਜਿਸ ਦੌਰਾਨ ਅਮਰੀਕ ਸਿੰਘ ਡੁੱਬ ਗਿਆ। ਹਾਲਾਂਕਿ ਬਾਕੀ ਦੇ ਉਸ ਦੇ ਸਾਥੀ ਬਾਹਰ ਨਿਕਲ ਆਏ।
ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ।
ਹਰਵਿੰਦਰ, ਕੀ ਲੱਗਦੇ ਸੀਗੇ ਆਪਣੇ?
ਮੇਰੇ ਫਾਦਰ ਸਾਹਿਬ ਸੀਗੇ।
ਕਿੰਨੀ ਕੁ ਉਮਰ ਸੀਗੀ?
ਇਹਨੇ 55 ਸਾਲ ਉਮਰ ਹੈ ਜੀ।
ਤੇ ਕੀ ਕਰਨ ਗਏ ਸੀ?
ਇਹ ਸਰ ਪਾਣੀ ਲਾਉਣ ਗਏ ਸੀਗੇ ਕਣਕ ਨੂੰ ਜੀ।
ਪਾਣੀ ਲਾਉਣ ਗਏ ਸੀ?
ਹਾਂਜੀ।
ਅੱਛਾ, ਕੀ ਵਾਪਸ ਆ ਰਹੇ ਸੀ ਕਿੱਦਾਂ?
ਹਾਂਜੀ ਸਰ, 4 ਵਜੇ ਦੇ 4, 4:30 ਵਜੇ ਦੇ ਕਰੀਬ ਵਾਪਸ ਆ ਰਹੇ ਸੀਗੇ ਜੀ।
ਹੂੰ ਹੂੰ
ਤੇ ਪਹਿਲਾਂ ਤਾਂ ਦਰਿਆ 'ਚ ਪਾਣੀ, ਦਰਿਆ ਦੇ ਵਿੱਚ ਬੇੜਾ ਲੱਗ ਜਾਂਦਾ ਜੀ ਥੱਲੇ, ਤੇ ਇੱਕ ਵਾਰੀ ਇੱਕਦਮ ਪਾਣੀ ਵੱਧ ਗਿਆ, ਪੈਰ ਫਿਸਲ ਗਿਆ ਕਹਿ ਰਹੇ ਸੀਗੇ, ਤੇ ਉਹ ਪਾਣੀ ਵਧਣ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਾਰੂ ਹੋ ਗਿਆ, ਤਾਰ ਤਰ ਕੇ ਲੈ ਗਈ।
ਇਹ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਇਹ ਸਰ 195/1 ਗੇਟ ਦੇ ਕੋਲੇ ਹੋਇਆ ਜੀ, ਦੋਨਾ ਤੇਲੂਮਲ।
ਠੀਕ, ਹੁਣ ਕੀ ਮੰਗ ਹੈ ਤੁਹਾਡੀ?
ਸਰ ਮੰਗ ਕੋਈ ਨਹੀਂ, ਬਸ ਸਾਨੂੰ ਜਿੱਦਾਂ ਵੀ ਆ ਸਾਨੂੰ ਲੱਭ ਕੇ ਦੇ ਦੇਣ ਬਸ।
ਹੂੰ ਹੂੰ ਕਿੰਨੀ ਉਮਰ ਸੀ ਇਹਨਾਂ ਦੀ?
ਸਰ ਇਹਨੇ 55 ਸਾਲ ਉਮਰ ਸੀ।
ਖੇਤੀ ਕਰਨ ਗਿਆ ਸੀ?
ਹਾਂਜੀ ਸਰ।
ਠੀਕ।
ਦੂਜੇ ਪਾਸੇ ਥਾਣਾ ਮਮਦੋਟ ਦੇ ਏਐਸਆਈ ਓਮ ਪ੍ਰਕਾਸ਼ ਨੇ ਦੱਸਿਆ ਹੈ ਕਿ ਪੁਲਿਸ ਟੀਮਾਂ ਤੇ ਬੀਐਸਐਫ ਵੱਲੋਂ ਮਿਲ ਕੇ ਮ੍ਰਿਤਕ ਦੀ ਭਾਲ ਲਈ ਸਰਚ ਆਪਰੇਸ਼ਨ ਚਲਾਇਆ ਗਿਆ ਹੈ ਅਤੇ ਮਾਮਲੇ 'ਚ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਓਮ ਪ੍ਰਕਾਸ਼, ਏਐਸਆਈ, ਥਾਣਾ ਮਮਦੋਟ ਤੋਂ।
ਹਾਂਜੀ, ਤੁਸੀਂ ਆਏ ਇੱਥੇ, ਦੇਖਿਆ ਕੀ ਕੁਛ ਦੇ?
ਮੌਕੇ ਤੇ ਆਏ, ਪਾਣੀ ਦਾ ਬਹਾਅ ਤੇਜ਼ ਹੈ ਜੀ।
ਹਾਂਜੀ ਹਾਂਜੀ
ਤੇ ਅਜੇ ਡੈੱਡ ਬੋਡੀ ਜੋ ਉੱਪਰ ਨਹੀਂ ਆਈ ਅਜੇ, ਤੇ ਬਾਕੀ ਅਜੇ ਕਾਰਵਾਈ ਜੋ ਡੈੱਡ ਬੋਡੀ ਮਿਲਣ ਦੇ ਅਨੁਸਾਰ ਕੀਤੀ ਜਾਏਗੀ।
ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ?
ਅਸੀਂ ਦੋ ਗਏ ਜੀ।
ਨਹੀਂ, ਅੰਦਰ ਕੋਈ ਲੱਭ ਰਹੇ ਨੇ ਕੋਈ?
ਨਹੀਂ, ਅੰਦਰ ਗਏ ਆ, ਆਪਣਾ ਬੀਐਸਐਫ ਦੀ ਪਾਰਟੀ ਵੀ ਅੰਦਰ ਹੀ ਹੈ ਜੀ।
ਹੂੰ ਹੂੰ
ਬੋਰਡ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ, ਤੇ ਅਸੀਂ ਵੀ ਮੌਕੇ ਤੇ ਵੇਖ ਕੇ ਉੱਥੇ ਹੀ ਖੜੇ ਹਾਂ ਜੀ, ਗੇਟ ਤੇ ਹੀ ਖੜੇ ਹਾਂ ਅਸੀਂ।
ਗੇਟ ਤੇ ਖੜੇ?
ਹਾਂਜੀ।
ਤੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ ਜੀ, ਹੁਣ ਗੋਤਾਖੋਰ ਟੀਮ ਆਏਗੀ, ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਹੈ ਜੀ।
ਕੀ ਕੀ ਨੈਕਸਟ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹੋਏਗੀ ਜੀ, ਜਦੋਂ ਆਪਣਾ ਡੈੱਡ ਬੋਡੀ ਮਿਲੇਗੀ ਉਸ ਤੋਂ ਬਾਅਦ ਕਾਰਵਾਈ ਜੋ ਵੀ ਬਣਦੀ ਕਰਾਂਗੇ।
ਠੀਕ।
ਫਿਲਹਾਲ ਬੀਐਸਐਫ ਦੀਆਂ ਟੀਮਾਂ ਵੱਲੋਂ ਮ੍ਰਿਤਕ ਨੂੰ ਦਰਿਆ ਵਿੱਚੋਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪਰਿਵਾਰ ਨੇ ਮੰਗ ਕੀਤੀ ਹੈ ਕਿ ਮ੍ਰਿਤਕ ਅਮਰੀਕ ਸਿੰਘ ਦੀ ਲਾਸ਼ ਲੱਭ ਕੇ ਉਹਨਾਂ ਦੇ ਹਵਾਲੇ ਕੀਤੀ ਜਾਵੇ। ਦੱਸ ਦਈਏ ਕਿ ਬਾਰਡਰ ਇਲਾਕੇ ਵਿੱਚ ਅਨੇਕਾਂ ਅਜਿਹੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਕੰਡਿਆਲੀ ਤਾਰ ਤੋਂ ਪਾਰ ਨੇ ਅਤੇ ਇਸ ਜ਼ਮੀਨ ਤੇ ਖੇਤੀ ਕਰਨ ਲਈ ਉਹਨਾਂ ਨੂੰ ਦਰਿਆ ਪਾਰ ਕਰਕੇ ਜਾਣਾ ਪੈਂਦਾ ਹੈ, ਜਦਕਿ ਬਰਸਾਤਾਂ ਦੇ ਮੌਸਮ ਵਿੱਚ ਜਾਂ ਫਿਰ ਜਿਸ ਤਰ੍ਹਾਂ ਪਿਛਲੇ ਦਿਨੀ ਬੇਮੌਸਮੀ ਬਰਸਾਤ ਹੋਈ, ਅਜਿਹੇ ਮੌਸਮ ਵਿੱਚ ਇਹ ਧੰਦਾ ਹੋਰ ਵੀ ਜਾਨਲੇਵਾ ਬਣ ਜਾਂਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.